ਟੋਲ ਪਲਾਜ਼ਾ ਤੇ ਕੰਮ ਕਰਦੇ ਕੁਝ ਕਰਿੰਦਿਆਂ ਨੇ ਆਪਣੀ ਹੀ colleague ਨੂੰ ਹਵਸ ਦਾ ਸ਼ਿਕਾਰ ਬਣਾਇਆ। ਘਟਨਾ ਚੌਦਾਂ ਅਪ੍ਰੈਲ ਦੀ ਹੈ। ਮੁਲਜ਼ਮਾਂ ਨੇ ਲੜਕੀ ਨੂੰ ਨਸ਼ੀਲੀ ਕੋਲਡ ਡਰਿੰਕ ਪਿਲਾ ਕੇ gang ਰੇਪ ਕੀਤਾ, ਜਿਸ ਨੂੰ ਚਾਰ ਦਿਨਾਂ ਬਾਅਦ ਵੀ ਚੰਗੀ ਤਰ੍ਹਾਂ ਹੋਸ਼ ਨਹੀਂ ਆਇਆ। ਪਰਿਵਾਰ ਮੁਤਾਬਿਕ ਦੋਸ਼ੀ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ।
ਧਮਕੀ ਦਿੰਦੇ ਤੇ ਨਹੀਂ ਵੀ ਸਾਡੇ ਪਿੱਛੇ ਕੋਈ ਦੀਂਹਦਾ ਨਹੀਂ, ਨਾ ਮੇਰੇ ਮੁੰਡਾ ਨਾ ਮੇਰੇ ਘਰ ਵਾਲਾ ਹੈ। ਦੋ ਕੁੜੀਆਂ ਮੇਰੀਆਂ, ਮੈਂ ਇਸ ਤਰ੍ਹਾਂ ਮਿਹਨਤ ਕਰਕੇ ਰੋਟੀ ਖਾਂਦੇ ਸੀ। ਇਹਦਾ ਕੋਈ ਕੰਪਿਊਟਰ ਦਾ ਕੋਰਸ ਤਾਂ ਇਹ ਵਿਚਾਰੀ ਉੱਥੇ ਲੱਗੀ ਹੋਈ ਸੀ।
ਇਨਸਾਫ ਦੀ ਮੰਗ ਕਰਦੇ ਸੀ।
ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ। ਇਹ ਗਰੀਬਾਂ ਨਾਲ ਕਿਉਂ ਇਹ ਅੱਤਿਆਚਾਰ ਕਰਦੇ ਨੇ?
ਉਹ ਕਹਿੰਦੀ, ਉਹਨੇ ਦੱਸਿਆ ਵੀ ਕਹਿੰਦੀ ਮੇਰੇ ਉੱਥੇ ਆਪਣੇ ਛੇ ਏ ਐਮ ਤੋਂ ਮੇਰੀ ਤਿੰਨ ਵਜੇ ਤੱਕ ਡਿਊਟੀ ਹੈ। ਉੱਥੋਂ ਦੇ ਕਿਸੇ ਮਰਦ ਮੁਲਾਜ਼ਮ ਨੇ ਟੋਲ ਪਲਾਜ਼ਾ 'ਤੇ ਜਿਹੜੇ ਲੱਗੇ ਹੋਏ ਸੀ, ਉਹਨਾਂ 'ਚੋਂ ਕਿਸੇ ਨੇ ਮੈਨੂੰ ਕੋਈ ਨਸ਼ੀਲਾ ਨਸ਼ੀਲੀ ਚੀਜ਼ ਕੋਈ ਕੋਲਡ ਡਰਿੰਕ ਦੇ ਵਿੱਚ ਪਿਲਾ ਕੇ ਮੇਰੇ ਨਾਲ ਕੋਈ ਗਲਤ ਹਰਕਤ ਕੀਤੀ ਹੈ। ਲੜਕੀ ਅਜੇ ਪੂਰੇ ਬਿਆਨ ਦੇਣ ਦੇ ਠੀਕ ਨਹੀਂ ਹੈਗੀ, ਯੋਗ ਨਹੀਂ ਹੈਗੀ ਅਤੇ ਤਫਤੀਸ਼ ਜਾਰੀ ਹੈ। ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਲੜਕੀ ਦੇ ਨਾਲ ਗਲਤ ਹਰਕਤ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। Ludhiana ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।